ਕਿਸ ਤਰ੍ਹਾਂ ਦੀ ਚੋਣ ਮੁਹਿੰਮ ਚੱਲ ਰਹੀ ਹੈ?
ਬਹੁਤ ਵਧੀਆ ਜੀ, ਬੱਲੇ ਬੱਲੇ ਹੈ।
ਤੇ ਮੁਕਾਬਲਾ ਇਸ ਟਾਈਮ ਕਿਹਦਾ ਵੇਖਦੇ ਹੋ? ਅਕਾਲੀ ਦਲ ਦਾ ਕਿਹੜੀ ਪਾਰਟੀ ਦੇ ਨਾਲ ਮੁਕਾਬਲਾ ਚੱਲ ਰਿਹਾ?
ਵੇਖੋ, ਮੈਂ ਨਹੀਂ ਸਮਝਦਾ ਕਿਸੇ ਨਾਲ ਮੁਕਾਬਲਾ ਹੈਗਾ।
ਵਿਕਾਸ ਦੀ ਗੱਲ ਕਰ ਲਿੱਤੀ ਜਾਵੇ ਤਾਂ ਜੋ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਦੇ ਵਿੱਚ ਵਿਕਾਸ ਹੋਇਆ ਜਾਂ ਪਿਛਲੇ ਢਾਈਆਂ ਸਾਲਾਂ 'ਚ ਜੋ ਵਿਕਾਸ ਹੋਇਆ, ਤੁਸੀਂ ਕਿਸ ਤਰ੍ਹਾਂ ਨਾਲ ਦੇਖਦੇ ਹੋ ਦੋਨਾਂ ਨੂੰ?
ਵੇਖੋ, ਵਿਕਾਸ ਤਾਂ ਜਿਹੜਾ ਹੋਇਆ ਸੀ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਹੋਇਆ ਸੀਗਾ।
ਰੁਜ਼ਗਾਰ ਨੂੰ ਲੈ ਕੇ ਖਾਸ ਕਰਕੇ ਨੌਜਵਾਨ ਬੜੀ ਵੱਡੀ ਤਾਦਾਦ ਦੇ ਵਿੱਚ ਅੱਜ ਮੋਬਾਈਲਾਂ ਤੇ ਹੀ ਸਾਨੂੰ ਜਿਹੜੇ ਆ ਬਿਜ਼ੀ ਦਿਖਾਈ ਦਿੰਦੇ, ਕਿਉਂਕਿ ਰੁਜ਼ਗਾਰ ਨਹੀਂ ਹੈਗਾ। ਫਿਰ ਦੂਜੇ ਪਾਸੇ ਨਸ਼ਿਆਂ ਵਾਲੇ ਪਾਸੇ ਰੁਝਾਨ ਜਿਹੜਾ ਨੌਜਵਾਨਾਂ ਦਾ ਬੇਰੁਜ਼ਗਾਰੀ ਕਰਕੇ ਹੋ ਜਾਂਦਾ।
ਜਿੱਥੋਂ ਤੱਕ ਤੁਸੀਂ ਰੁਜ਼ਗਾਰ ਦੀ ਗੱਲ ਕਰਦੇ ਹੋ, ਇਹ ਜਿਹੜਾ ਸਾਡਾ ਪੰਜਾਬ ਸੂਬਾ ਨਾ, ਇਹ ਖੇਤੀ ਤੇ ਨਿਰਭਰ ਹੈ।
ਲੋਕ ਜਿਹੜੇ ਆ ਉਹ ਕੀ ਮੰਗਾਂ ਲੈ ਕੇ ਆਉਂਦੇ ਆ ਕਿ ਕੀ ਕੀ ਚੀਜ਼ਾਂ ਜਿਹੜੀਆਂ ਹੈਗੀਆਂ ਉਹਨਾਂ ਵਾਸਤੇ ਕਿਸੇ ਨੇ ਨਹੀਂ ਕੀਤੀਆਂ?
ਵੇਖੋ, ਰੁਝਾਨ ਤਾਂ ਬਹੁਤ ਵਧੀਆ ਹੈ, ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਪਿੰਡਾਂ ਦੇ ਵਿੱਚ।
ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਆਪਣਾ ਜਿਹੜਾ ਹੈਗਾ ਨੁਮਾਇੰਦਾ ਕੀ ਵੇਖ ਕੇ ਚੁਣਿਆ ਜਾਵੇ?
ਵੇਖੋ, ਜਿਹੜਾ ਪਿਛਲਾ ਇਲੈਕਸ਼ਨ ਹੋਇਆ ਸੀ ਨਾ ਵਿਧਾਨ ਸਭਾ ਦਾ ਜਨਤਾ ਨੇ ਸਿਰਫ ਉੱਥੇ ਇੱਕੋ ਬਟਨ ਦੇਖਿਆ, ਝਾੜੂ ਦਾ।
ਜੀ, ਮੈਂ ਹਰਵਿੰਦਰ ਤਨੇਜਾ ਗੱਲ ਕਰਾਂਗੇ। ਕੁਝ ਹੀ ਸਮਾਂ ਬਚਿਆ ਹੈ ਚੋਣਾਂ ਦੇ ਵਿੱਚ, ਜਦ ਭਾਰਤ ਦੀ ਸਭ ਤੋਂ ਵੱਡੀ ਪੰਚਾਇਤ ਦੀ ਚੋਣ ਹੋਣੀ ਹੈ, ਤਾਂ ਇਹੋ ਜਿਹੇ ਦੇ ਵਿੱਚ ਹਰ ਇੱਕ ਪਾਰਟੀ ਦੇ ਵੱਲੋਂ ਆਪਣੀ ਪੂਰੀ ਤਾਕਤ ਜਿਹੜੀ ਹੈ ਉਹ ਚੋਣ ਅਖਾੜੇ ਦੇ ਵਿੱਚ ਝੋਕ ਦਿੱਤੀ ਗਈ ਹੈ। ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਫਿਰੋਜ਼ਪੁਰ ਪਾਰਲੀਮੈਂਟ ਤੋਂ ਨਰਦੇਵ ਸਿੰਘ ਬੋਬੀ ਮਾਨ ਹੁਣਾਂ ਨੂੰ ਆਪਣੇ ਉਮੀਦਵਾਰ ਵਜੋਂ ਐਲਾਨਿਆ ਗਿਆ। ਸਾਡੇ ਨਾਲ ਬੋਬੀ ਮਾਨ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੀ ਚੋਣ ਮੁਹਿੰਮ ਚੱਲ ਰਹੀ ਹੈ। ਜੀ ਸਰ, ਕਿਸ ਤਰ੍ਹਾਂ ਦੀ ਚੋਣ ਮੁਹਿੰਮ ਚੱਲ ਰਹੀ ਹੈ?
ਬਹੁਤ ਵਧੀਆ ਜੀ, ਬੱਲੇ ਬੱਲੇ ਹੈ, ਪਰਮਾਤਮਾ ਦੀ ਮਿਹਰ ਹੈ। ਇਹ ਜਿਹੜਾ ਇਲੈਕਸ਼ਨ ਹੈ ਵਧੀਆ ਚੰਗੀ ਲੀਡ ਨਾਲ ਜਿੱਤ ਕੇ ਅਕਾਲੀ ਦਲ ਦੀ ਝੋਲੀ 'ਚ ਪਾਵਾਂਗੇ।
ਗੱਲ ਕੀਤੀ ਜਾਵੇ ਮੁਕਾਬਲੇ ਦੀ, ਜੇਕਰ ਆਪਾਂ ਦੂਸਰੇ ਲਫ਼ਜ਼ਾਂ 'ਚ ਕਹਿੰਦੇ ਹਾਂ ਮੁਕਾਬਲਾ, ਤੇ ਮੁਕਾਬਲਾ ਇਸ ਟਾਈਮ ਕਿਹਦਾ ਵੇਖਦੇ ਹੋ? ਅਕਾਲੀ ਦਲ ਦਾ ਕਿਹੜੀ ਪਾਰਟੀ ਦੇ ਨਾਲ ਮੁਕਾਬਲਾ ਚੱਲ ਰਿਹਾ?
ਵੇਖੋ, ਮੈਂ ਨਹੀਂ ਸਮਝਦਾ ਕਿਸੇ ਨਾਲ ਮੁਕਾਬਲਾ ਹੈਗਾ, ਕਿਉਂਕਿ ਜਿਹੜੀ ਇਹ ਸੀਟ ਹੈ ਪਿਛਲੇ 6 ਪਲਾਨ ਤੋਂ ਸ਼੍ਰੋਮਣੀ ਅਕਾਲੀ ਦਲ ਜਿੱਤਦਾ ਹੈ ਔਰ ਸੱਤਵੀਂ ਵਾਰ ਵੀ ਇਹ ਸੀਟ ਆ ਜਿਹੜੀ ਵੱਡੇ ਮਾਰਜਨ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਜਾਵੇਗੀ।
ਇਸ ਵਾਰੀ ਜਿਹੜੀਆਂ ਚੋਣਾਂ ਹੈਗੀਆਂ, ਇਹ ਕਿਹੜੇ ਮੁੱਦੇ ਤੇ ਜਿਹੜੀਆਂ ਤੁਹਾਨੂੰ ਲੱਗਦਾ ਹੈ ਕਿ ਲੜੀਆਂ ਜਾ ਰਹੀਆਂ? ਖਾਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਵਿਕਾਸ ਦੀ ਗੱਲ ਕਰ ਲਿੱਤੀ ਜਾਵੇ ਤਾਂ ਜੋ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਦੇ ਵਿੱਚ ਵਿਕਾਸ ਹੋਇਆ ਜਾਂ ਪਿਛਲੇ ਢਾਈਆਂ ਸਾਲਾਂ 'ਚ ਜੋ ਵਿਕਾਸ ਹੋਇਆ, ਤੁਸੀਂ ਕਿਸ ਤਰ੍ਹਾਂ ਨਾਲ ਦੇਖਦੇ ਹੋ ਦੋਨਾਂ ਨੂੰ?
ਵੇਖੋ, ਵਿਕਾਸ ਤਾਂ ਜਿਹੜਾ ਹੋਇਆ ਸੀ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਹੋਇਆ ਸੀਗਾ। ਉਸ ਤੋਂ ਬਾਅਦ ਕਾਂਗਰਸ ਆਈ, ਤੁਹਾਡੇ ਸਾਹਮਣੇ ਕੁਝ ਨਹੀਂ ਹੋਇਆਗਾ। ਹੁਣ ਜਿਹੜੇ ਆਪ ਵਾਲੇ ਆ, ਇਹਨਾਂ ਨੇ ਤਾਂ ਕੀਤਾ ਹੀ ਕੁਝ ਨਹੀਂਗਾ। ਸਭ ਗੱਲਾਂ ਨੇ, ਸਿਰਫ ਅਖਬਾਰੀ ਗੱਲਾਂ ਨੇ। ਕੋਈ ਵੀ ਕੰਮ ਪੰਜਾਬ, ਤੁਸੀਂ ਦੋ ਕੰਮ ਗਿਣਾ ਦਿਓ ਜਿਹੜੇ ਪੰਜਾਬ 'ਚ ਹੋਏ ਆ, ਇੱਕ ਵੀ ਕੰਮ ਨਹੀਂ ਹੋਇਆ। ਜੋ ਇਹਨਾਂ ਨੇ ਚੋਣ ਮੈਨੀਫੈਸਟੋ ਜਨਤਾ ਨਾਲ ਵਾਅਦੇ ਕੀਤੇ ਸੀਗੇ, ਉਹਨਾਂ 'ਚੋਂ ਇੱਕ ਵੀ ਵਾਅਦਾ ਇਹਨਾਂ ਨੇ ਅੱਜ ਦੀ ਡੇਟ 'ਚ ਪੂਰਾ ਨਹੀਂ ਕੀਤਾ। ਔਰ ਜਿਹੜੀਆਂ ਸਕੀਮਾਂ ਬਾਦਲ ਸਾਹਿਬ ਨੇ ਚਲਾਈਆਂ ਸੀਗੀਆਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਭਾਈਵਾਲ ਸਰਕਾਰ ਸੀ, ਉਹ ਸਕੀਮਾਂ ਵੀ ਅੱਜ ਇਹ ਬੰਦ ਕਰੀ ਜਾਂਦੇ ਆ। ਲਗਭਗ ਬੰਦ ਹੀ ਹੈ। ਸ਼ਗਨ ਸਕੀਮ ਬੰਦ ਕਰ ਰੱਖੀ ਇਹਨਾਂ ਨੇ, ਦੂਜਾ ਆਪਣਾ ਆਟਾ ਦਾਲ ਸਕੀਮ ਹੈ, ਉਹ ਵੀ ਕਾਰਡ ਕੱਟਤੇ ਹੈ, ਔਰ ਜਿਹੜੇ ਕਾਰਡ ਚੱਲ ਰਹੇ ਆ ਉਹਨਾਂ ਤੇ ਵੀ ਕਣਕ ਕੱਟ ਕੇ ਇਹਨਾਂ ਨੇ 5 ਕਿਲੋ ਕੱਟਤੀ।
ਅੱਛਾ, ਜੇਕਰ ਆਪਾਂ ਗੱਲ ਕਰ ਲੈਂਦੇ ਆ ਆਉਣ ਵਾਲੇ ਸਮੇਂ ਦੀ, ਤਾਂ ਕਿਹੜੀਆਂ ਚੀਜ਼ਾਂ ਜਿਹੜੀਆਂ ਤੁਸੀਂ ਹੁਣ ਲਗਾਤਾਰ ਪਿੰਡਾਂ ਦੇ ਵਿੱਚ ਜਾ ਰਹੇ ਹੋ, ਲੋਕਾਂ ਨੂੰ ਮਿਲ ਰਹੇ ਹੋ, ਤੁਹਾਨੂੰ ਕਿਹੜੀ ਚੀਜ਼ ਇੱਥੇ ਮਹਿਸੂਸ ਹੋਈ ਹੈ ਕਿ ਜਿਹੜਾ ਕੰਮ ਸਭ ਤੋਂ ਪਹਿਲ ਦੇ ਆਧਾਰ ਤੇ ਕਰਨਾ ਜ਼ਰੂਰੀ ਹੈ ਲੋਕਾਂ ਵਾਸਤੇ?
ਜਿਹੜੇ ਏਰੀਏ ਮੈਂ ਬੱਲੂਆਣਾ ਹਲਕੇ 'ਚ ਘੁੰਮ ਰਿਹਾ, ਕੰਮ ਬੜੇ ਹੋਇਆ ਪਿਛਲੇ ਜਦੋਂ ਅਕਾਲੀ ਸਰਕਾਰ ਸੀਗੀ, ਔਰ ਇਸ ਏਰੀਏ ਦੇ ਵਿੱਚ ਨਾ ਸਭ ਤੋਂ ਜੋ ਹਾਲਾਤ ਨੇ ਨਾ, ਪਾਣੀ ਦੇ ਮਾੜੇ ਹਾਲਾਤ ਨੇ। ਇੱਕ ਪਾਸੇ ਤਾਂ ਸਰਕਾਰ ਦਾਅਵੇ ਕਰ ਰਹੀ ਹੈ ਕਿ ਟੇਲਾਂ ਤੇ ਅਸੀਂ ਪਾਣੀ ਪੂਰਾ ਕਰਤਾ, ਲੇਕਿਨ ਇਸ ਏਰੀਏ 'ਚ ਤੁਸੀਂ ਕੈਮਰਾ ਘੁਮਾ ਕੇ ਦੇਖੋ, ਬਾਗਾਂ ਦਾ ਬੁਰਾ ਹਾਲ ਹੈ। 30-35% ਬਾਗ ਸੁੱਕ ਰਹੇ ਹੈ। ਪਹਿਲਾਂ ਸੋਕੇ ਨੇ ਮਾਰਤੇ, ਪਿਛਲੇ ਸਾਲ ਬਾਰਿਸ਼ ਨੇ ਮਾਰਤੇ ਇਹ। ਔਰ ਇਹ ਸਰਕਾਰ ਜਿਹੜੀ ਪਿਛਲੇ 3 ਮਹੀਨਿਆਂ ਤੋਂ ਇੱਥੇ ਬੰਦੀ ਵੀ ਰਹੀ ਹੈ, 3 ਮਹੀਨੇ, ਔਰ ਇਹ ਸਰਕਾਰ ਕਰਦੀ ਹੈ ਟੇਲਾਂ ਤੇ ਪਾਣੀ ਪੂਰਾ ਕਰਤਾ। ਇਹਨਾਂ ਨੇ ਕੀ ਕੀਤਾ ਨਾ, ਨਹਿਰੀ ਪਟਵਾਰੀਆਂ ਨੂੰ ਪ੍ਰੈਸ਼ਰਾਈਜ਼ ਕਰਕੇ ਉਹਨਾਂ ਨੂੰ ਰਿਪੋਰਟ ਬਣਾਉਣ ਲਈ ਕਿਹਾ ਕਿ ਤੁਸੀਂ ਰਿਪੋਰਟ ਬਣਾ ਕੇ ਦਿਓ ਕਿ 100% ਪਾਣੀ ਟੇਲਾਂ ਦੇ ਪੂਰਾ।
ਅੱਛਾ, ਜੇਕਰ ਆਪਾਂ ਗੱਲ ਕਰ ਲੈਂਦੇ ਨਸ਼ੇ ਦੀ, ਤਾਂ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ 2.5 ਸਾਲਾਂ ਦੇ ਵਿੱਚ ਨਸ਼ੇ ਤੇ ਆਮ ਆਦਮੀ ਪਾਰਟੀ ਨੇ ਠੱਲ ਪਾਈ ਹੈ, ਪਹਿਲਾਂ ਜ਼ਿਆਦਾ ਹੀ ਸੀਗਾ, ਹੁਣ ਘਟਿਆ।
ਵੇਖੋ, ਪਿਛਲੇ ਸਮੇਂ ਤੋਂ ਲੈ ਕੇ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਭੰਡ ਕੇ ਸਰਕਾਰ ਬਣਾਈ ਸੀ ਕਿ ਸ਼੍ਰੋਮਣੀ ਅਕਾਲੀ ਦਲ ਨਸ਼ਾ ਵਿਕਾਉਂਦਾ, ਬੇਅਦਬੀਆਂ ਕਰਦਾ ਔਰ ਕਰਪਸ਼ਨ ਕਰਦਾ, ਔਰ ਤਿੰਨੇ ਮੁੱਦਿਆਂ ਤੇ ਇਹ ਸਰਕਾਰ ਫੇਲ ਹੈ। ਅੱਜ ਜਦੋਂ ਤੁਹਾਡੇ ਸਾਹਮਣੇ ਹੈ, ਡੇਲੀ ਕੋਈ ਨਾ ਕੋਈ ਫੇਸਬੁੱਕ ਤੇ ਜਿਹੜੇ ਸਾਡੇ ਨੌਜਵਾਨ ਬੱਚੇ ਹੈ, ਟੀਕੇ ਲਾ ਲਾ ਮਰੀ ਜਾਂਦੇ ਆ, ਸਰਿੰਜਾਂ ਲੱਗੀਆਂ ਹੁੰਦੀਆਂ ਬਾਹਾਂ 'ਚ, ਮੁੱਦੇ ਮੂੰਹ ਪਏ ਹੁੰਦੇ ਆ, ਮਰੇ ਪਏ ਹੁੰਦੇ, ਬੜਾ ਮਨ ਖਰਾਬ ਹੁੰਦਾ ਹੈ। ਔਰ ਇਹ ਨਸ਼ਾ ਘਟਾਉਣ ਦੀ ਗੱਲ ਕਰਦੇ, ਇਹਨਾਂ ਨੇ ਤਾਂ ਦਾਅਵਾ ਕੀਤਾ ਸੀ ਕਿ ਅਸੀਂ 45 ਦਿਨਾਂ 'ਚ ਹੀ ਨਸ਼ਾ ਕੰਮ ਖਤਮ ਕਰ ਦਿਆਂਗੇ, ਕੇਜਰੀਵਾਲ ਜੀ ਨੇ ਕਿਹਾ ਸੀਗਾ। ਲੇਕਿਨ ਅੱਜ ਤਾਂ 2.5 ਸਾਲ ਹੋ ਚੱਲੇ ਸਰਕਾਰ ਬਣੀ ਨੂੰ, ਔਰ ਕੋਈ ਮੈਨੂੰ ਨਹੀਂ ਲੱਗਦਾ ਨਸ਼ਾ ਘਟਿਆ, ਨਸ਼ਾ ਵਧਿਆ ਹੀ ਹੈ, ਕਿਉਂਕਿ ਇਹਨਾਂ ਦੀ ਪ੍ਰਸ਼ਾਸਨ ਦੇ ਉੱਤੇ ਪਕੜ ਹੀ ਹੈ ਨਹੀਂ ਗੀ। ਜੋ ਅੱਜ ਸਰਕਾਰ ਚੱਲ ਰਹੀ ਹੈ ਨਾ ਪੰਜਾਬ ਦੇ ਵਿੱਚ, ਇਹ ਅਫਸਰਸ਼ਾਹੀ ਚਲਾ ਰਹੀ ਹੈ, ਨਾ ਕਿ ਇਹਨਾਂ ਦੇ ਜਿਹੜੇ MLA ਜਾਂ ਮੰਤਰੀ ਆ, ਉਹਨਾਂ ਨੂੰ ਕੱਖ ਨਹੀਂ ਪਤਾ ਗਾ, ਸਿਰਫ ਅਫਸਰ ਹੀ ਆਪਦੇ ਹਿਸਾਬ ਨਾਲ ਚਲਾ ਰਹੇ ਸਰਕਾਰ ਨੂੰ।
ਜੇਕਰ ਆਪਾਂ ਫਿਰੋਜ਼ਪੁਰ ਦੀ ਗੱਲ ਕਰ ਲੈਂਦੇ ਆ, ਖਾਸ ਕਰਕੇ ਫਾਜ਼ਿਲਕਾ, ਜਲਾਲਾਬਾਦ, ਅਬੋਹਰ ਦੀ ਗੱਲ ਕਰ ਲੈਂਦੇ ਆ, ਇੰਡਸਟਰੀ ਨਹੀਂ ਇੱਥੇ ਕੋਈ ਵੱਡੀ ਆ ਸਕੀ ਹੁਣ ਤੱਕ, ਵਾਅਦੇ ਬੜੇ ਲੋਕਾਂ ਨੂੰ ਕੀਤੇ ਗਏ ਆ, ਨਾ ਕੋਈ ਮੈਡੀਕਲ ਸਹੂਲਤ, ਐਜੂਕੇਸ਼ਨ ਦੇ ਮਾਮਲੇ ਦੇ ਵਿੱਚ ਵੀ ਹਜੇ ਤੱਕ ਪਛੜਿਆ ਹੋਇਆ। ਕੀ ਤੁਹਾਨੂੰ ਇਹ ਚੀਜ਼ਾਂ ਮਹਿਸੂਸ ਹੁੰਦੀਆਂ ਵੀ ਇਹਨਾਂ ਦੀ ਘਾਟ ਜਿਹੜੀ ਆ ਉਹ ਹੈਗੀ ਆ ਇਲਾਕੇ 'ਚ?
ਵੇਖੋ, ਜਿਹੜੀ ਐਜੂਕੇਸ਼ਨ ਦੀ ਗੱਲ ਕਰਦੇ ਹੋ, ਬਾਦਲ ਸਾਹਿਬ ਨੇ ਸਕੂਲ ਖੋਲ੍ਹੇ ਹੈ ਫਿਰੋਜ਼ਪੁਰ ਪਾਰਲੀਮੈਂਟ ਕੌਂਸਲ ਦੇ ਵਿੱਚ, ਲੇਕਿਨ ਪਿਛਲੇ 7 ਸਾਲਾਂ ਤੋਂ ਕੋਈ ਵੀ ਨਵਾਂ ਸਕੂਲ ਨਹੀਂ ਖੁੱਲ੍ਹਿਆ ਗਾ। ਔਰ ਮੈਂ ਤੁਹਾਨੂੰ ਦੱਸ ਦਿਆਂ, ਸਰਦਾਰ ਸੁਖਬੀਰ ਸਿੰਘ ਬਾਦਲ ਹਸਪੀਟਲ ਲੈ ਕੇ ਆਏ ਸੀ PGI Firozpur ਦੇ ਵਿੱਚ, ਲੇਕਿਨ ਸਮੇਂ ਸਿਰ ਉਹ ਸਰਕਾਰ ਬਦਲ ਗਈ 17 ਦੇ ਵਿੱਚ, ਔਰ ਸਮੇਂ ਸਿਰ ਉਹਦੇ ਨੀਂਹ ਪੱਥਰ ਬੜੇ ਰੱਖੇ, ਲੇਕਿਨ ਉਹ ਸਿਆਸਤ ਦੀ ਭੇਟ ਚੜ੍ਹਦਾ ਰਿਹਾ। ਪਰਮਾਤਮਾ ਮਿਹਰ ਕਰੇ ਆਪਾਂ ਜਿੱਤ ਕੇ ਆਈਏ।
ਜਿੱਤ ਦਰਜ ਕਰਵਾਵੇ ਔਰ ਮੈਂ ਜਿਹੜੀ ਹਸਪੀਟਲ ਦੀ ਜਿਹੜੀ ਡਿਮਾਂਡ ਹੈ ਨਾ ਫਿਰੋਜ਼ਪੁਰ ਵਾਸੀਆਂ ਦੀ, ਉਹ ਪਹਿਲ ਦੇ ਆਧਾਰ 'ਤੇ ਪੂਰੀ ਕਰਾਂਗੇ, ਉਹਦਾ ਸ਼ੁਰੂ ਕਰਾ ਕੇ ਕੰਮ ਉਹਨੂੰ ਨੇਪਰੇ ਚਾੜਾਂਗੇ।
ਇੰਡਸਟਰੀ ਨੂੰ ਲੈ ਕੇ ਤੁਸੀਂ ਕੀ ਸੋਚਿਆ ਹੈ, ਰੁਜ਼ਗਾਰ ਨੂੰ ਲੈ ਕੇ ਖਾਸ ਕਰਕੇ? ਨੌਜਵਾਨ ਬੜੀ ਵੱਡੀ ਤਾਦਾਦ ਦੇ ਵਿੱਚ ਅੱਜ ਮੋਬਾਈਲਾਂ ਤੇ ਹੀ ਸਾਨੂੰ ਜਿਹੜੇ ਆ ਬਿਜ਼ੀ ਦਿਖਾਈ ਦਿੰਦੇ, ਕਿਉਂਕਿ ਰੁਜ਼ਗਾਰ ਨਹੀਂ ਹੈਗਾ। ਫਿਰ ਦੂਜੇ ਪਾਸੇ ਨਸ਼ਿਆਂ ਵਾਲੇ ਪਾਸੇ ਰੁਝਾਨ ਜਿਹੜਾ ਨੌਜਵਾਨਾਂ ਦਾ ਬੇਰੁਜ਼ਗਾਰੀ ਕਰਕੇ ਹੋ ਜਾਂਦਾ।
ਜਿੱਥੋਂ ਤੱਕ ਤੁਸੀਂ ਰੁਜ਼ਗਾਰ ਦੀ ਗੱਲ ਕਰਦੇ ਹੋ, ਇਹ ਜਿਹੜਾ ਸਾਡਾ ਪੰਜਾਬ ਸੂਬਾ ਨਾ, ਇਹ ਖੇਤੀ 'ਤੇ ਨਿਰਭਰ ਹੈ, ਇਹ ਗੱਲ ਤੁਹਾਡੀ ਸਹੀ ਹੈ। ਔਰ ਇੱਥੇ ਇੱਕ ਕਿਨਾਰੇ 'ਤੇ ਹੋਣ ਕਰਕੇ, ਬਾਰਡਰ 'ਤੇ ਹੋਣ ਕਰਕੇ ਇੱਥੇ ਇੰਡਸਟਰੀ ਨਹੀਂ ਆ ਰਹੀ ਬਹੁਤ ਜ਼ਿਆਦਾ। ਮੈਂ ਇਸੇ ਕਰਕੇ ਵਾਰ-ਵਾਰ ਤੁਹਾਡੇ ਮਾਧਿਅਮ ਨੂੰ ਦੱਸਣਾ ਚਾਹੁੰਦਾ ਹੈ ਕਿ ਫਿਰੋਜ਼ਪੁਰ ਵਾਸੀ ਮੈਨੂੰ ਜਿਤਾ ਕੇ ਭੇਜਦੇ ਹੈ ਔਰ ਮੇਰੀ ਪਹਿਲੀ ਆਵਾਜ਼ ਇਹੀ ਬੁਲੰਦ ਕਰੂੰਗਾ ਕਿ ਇੱਥੋਂ ਦਾ ਬਾਰਡਰ ਖੁਲਾਇਆ ਜਾਵੇ ਪਾਕਿਸਤਾਨ ਦੇ ਨਾਲ ਔਰ ਵਪਾਰ ਸ਼ੁਰੂ ਹੋਵੇ। ਜਦੋਂ ਬਾਰਡਰ ਖੁੱਲੂਗਾ, ਵਪਾਰ ਸ਼ੁਰੂ ਹੋਊਗਾ ਨਾ, ਤੇ ਇੱਥੇ ਇੰਡਸਟਰੀ ਵੀ ਆਊਗੀ, ਨੌਜਵਾਨਾਂ ਨੂੰ ਰੁਜ਼ਗਾਰ ਵੀ ਮਿਲੂਗਾ ਇੱਥੇ।
ਅੱਛਾ, ਜੇਕਰ ਗੱਲ ਕਰ ਲਿੱਤੀ ਜਾਵੇ ਤਾਂ ਹੁਣ ਪਿੰਡਾਂ ਦੇ ਵਿੱਚ ਤੁਸੀਂ ਨਿਕਲ ਰਹੇ ਹੋ, ਕੈਸਾ ਰੁਝਾਨ ਮਿਲ ਰਿਹਾ? ਲੋਕ ਜਿਹੜੇ ਆ ਉਹ ਕੀ ਮੰਗਾਂ ਲੈ ਕੇ ਆਉਂਦੇ ਆ ਕਿ ਕੀ ਕੀ ਚੀਜ਼ਾਂ ਜਿਹੜੀਆਂ ਹੈਗੀਆਂ ਉਹਨਾਂ ਵਾਸਤੇ ਕਿਸੇ ਨੇ ਨਹੀਂ ਕੀਤੀਆਂ?
ਵੇਖੋ, ਰੁਝਾਨ ਤਾਂ ਬਹੁਤ ਵਧੀਆ ਹੈ, ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਪਿੰਡਾਂ ਦੇ ਵਿੱਚ। ਜੋ ਸਮੱਸਿਆਵਾਂ ਆ ਰਹੀਆਂ, ਇੱਕ ਤਾਂ ਜਿਹੜੇ ਐਸਸੀ ਭਾਈਚਾਰਾ ਉਹ ਤਾਂ ਆਪਦੇ 'ਚ ਕਹਿੰਦੇ ਜਿਹੜੀਆਂ ਸਾਡੀਆਂ ਪੁਰਾਣੀਆਂ ਸਹੂਲਤਾਂ ਚੱਲਦੀਆਂ ਸੀ ਉਹੀ ਚਲਾ ਦਿਓ ਸਾਡੀਆਂ, ਆਟੇ ਦਾਲ ਵਾਲੀ, ਸ਼ਗਨ ਸਕੀਮ ਵਾਲੀ ਔਰ ਮਕਾਨ। ਕਈ ਗਰੀਬ ਪਰਿਵਾਰ ਹੈ ਜਿਨ੍ਹਾਂ ਦੇ ਸਿਰ 'ਤੇ ਮਕਾਨ ਨਹੀਂ ਹੈਗੇ। ਔਰ ਬਾਦਲ ਸਾਹਿਬ ਨੇ ਚੋਣ ਮੈਨੀਫੈਸਟੋ 'ਚ ਕਿਹਾ ਵੀ ਜਦੋਂ ਸ਼੍ਰੋਮਣੀ ਅਕਾਲੀ ਦਲ ਸੱਤਾ 'ਚ ਆਇਆ ਨਾ, ਜਿਨ੍ਹਾਂ ਦੇ ਸਿਰ 'ਤੇ ਛੱਤ ਹੈ ਨਹੀਂ ਜਾਂ ਛੱਤਾਂ ਕੱਚੀਆਂ ਨੇ ਜਾਂ ਕੰਧਾਂ ਕੱਚੀਆਂ ਨੇ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਮਕਾਨ ਬਣਾ ਕੇ ਦਿੱਤੇ ਜਾਣਗੇ ਪੱਕੇ।
ਲਾਸਟ ਸਵਾਲ, ਕੀ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਆਪਣਾ ਜਿਹੜਾ ਹੈਗਾ ਨੁਮਾਇੰਦਾ ਕੀ ਵੇਖ ਕੇ ਚੁਣਿਆ ਜਾਵੇ?
ਵੇਖੋ, ਜਿਹੜਾ ਪਿਛਲਾ ਇਲੈਕਸ਼ਨ ਹੋਇਆ ਸੀ ਨਾ ਵਿਧਾਨ ਸਭਾ ਦਾ ਜਨਤਾ ਨੇ ਸਿਰਫ ਉੱਥੇ ਇੱਕੋ ਬਟਨ ਦੇਖਿਆ ਝਾੜੂ ਦਾ, ਬਦਲਾਅ ਦੇ ਨਾਂ ਹਨ।
ਜੀ,
ਉਹਨਾਂ ਨੇ ਦੇਖੋ ਨੁਮਾਇੰਦਾ ਨਹੀਂ ਦੇਖਿਆ, ਇਹ ਨਹੀਂ ਦੇਖਿਆ ਵੀ ਕੈਂਡੀਡੇਟ ਕਿਹੜਾ ਸਾਹਮਣੇ, ਜੋ ਵੀ ਆ ਗਿਆ ਚੰਗਾ ਮਾੜਾ ਸਭ ਪਾਰ ਸੀਗਾ। ਲੇਕਿਨ ਆ ਜਿਹੜਾ ਪਾਰਲੀਮੈਂਟ ਇਲੈਕਸ਼ਨ ਹੈ, ਮੈਂ ਬੇਨਤੀ ਕਰਦਾ ਵੋਟਰਾਂ ਨੂੰ, ਪਾਰਟੀ ਦੇਖੋ, ਨਾਲ ਫਿਰ ਕੈਂਡੀਡੇਟ ਵੀ ਦੇਖੋ ਵੀ ਕੈਂਡੀਡੇਟ ਦਾ ਕੀ ਕਰਦਾ, ਕੈਂਡੀਡੇਟ ਸਾਡੇ ਲਈ ਪਿੱਛੇ ਕੀ ਕਰਦਾ ਔਰ ਆਉਣ ਵਾਲੇ ਸਮੇਂ 'ਚ ਕੀ ਕਰੂਗਾ। ਮੈਂ ਬੇਨਤੀ ਕਰਦਾ, ਇੱਥੇ ਜਿਹੜੇ ਕੈਂਡੀਡੇਟ ਇੱਕ ਦੂਜੇ ਨੂੰ ਪੰਡ ਰਹੇ ਆ, ਮੈਂ ਕਹਿੰਦਾ ਵੀ ਤੁਸੀਂ ਆਪਦੀਆਂ ਪ੍ਰਾਪਤੀਆਂ ਦੱਸੋ, ਪਾਰਟੀ ਦੀਆਂ ਪ੍ਰਾਪਤੀਆਂ ਦੱਸੋ, ਆਉਣ ਵਾਲੇ ਸਮੇਂ ਦੇ ਵਿੱਚ ਪਿੱਛੇ ਕੀ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਕੀ ਕਰੂਗੀ। ਔਰ ਆਪਦਾ ਚਿਹਰਾ, ਜਿਹੜਾ ਇਹ ਇਲੈਕਸ਼ਨ ਹੈ ਨਾ, ਇਹਦੇ 'ਚ ਚਿਹਰੇ ਨੂੰ ਵੀ ਵੋਟ ਪਏਗੀ, ਪਰਸਨਲ ਚਿਹਰਾ ਇਹਦੇ 'ਚ ਕਾਊਂਟ ਕਰੂ, ਕਿਉਂਕਿ ਪਿਛਲਾ ਇਲੈਕਸ਼ਨ ਲੰਘ ਗਿਆ, ਹੋਰ ਤਰ੍ਹਾਂ ਦਾ ਇਲੈਕਸ਼ਨ ਸੀ, ਇਹ ਇਲੈਕਸ਼ਨ ਉਸ ਤਰ੍ਹਾਂ ਨਹੀਂ ਚੱਲੇਗਾ।
ਸਰਦਾਰ ਜੋਰਾ ਸਿੰਘ ਮਾਨ, ਤਿੰਨ ਵਾਰ ਉਹਨਾਂ ਨੂੰ ਪਾਰਟੀ ਨੇ ਟਿਕਟ ਦਿੱਤੀ ਔਰ ਤਿੰਨੇ ਵਾਰ ਉਹਨਾਂ ਨੇ ਜਿੱਤ ਕੇ ਐਮਪੀ ਬਣੇ।
ਉਸ ਚੀਜ਼ ਦਾ ਬੈਨੀਫਿਟ ਮਿਲਦਾ ਜਦ ਤੁਸੀਂ ਪਿੰਡਾਂ 'ਚ ਜਾਂਦੇ ਹੋ, ਲੋਕ ਯਾਦ ਕਰਦੇ ਉਹਨਾਂ ਦੇ ਸਮੇਂ ਨੂੰ?
ਬਹੁਤ ਬੈਨੀਫਿਟ ਹੈ। ਜਿਹੜਾ ਇਲੈਕਸ਼ਨ ਹੈ, ਮੈਂ ਲੜ ਹੀ ਆਪਦੇ ਬਾਪੂ ਦੇ ਨਾਂ ਤੇ ਰਿਹਾ। ਉਹਨਾਂ ਦਾ ਜੋ ਉਹਨਾਂ ਦਾ ਪਿਆਰ ਮਿਲ ਰਿਹਾ, ਅੱਜ 14 ਸਾਲਾਂ ਬਾਅਦ ਸਰਦਾਰ ਜੋਰਾ ਸਿੰਘ ਮਾਨ ਲੋਕਾਂ ਦੇ ਮਨਾਂ ਵਿੱਚ ਜਿੰਦਾ ਹੋ ਗਏ ਆ, ਦੁਬਾਰਾ ਫਿਰ ਅਮਰ ਹੋਏ ਅੱਜ ਉਹ। ਲੋਕਾਂ ਨੇ, ਮੈਨੂੰ ਵੀ ਇੰਨੀ ਉਮੀਦ ਨਹੀਂ ਸੀ ਕਿ ਲੋਕੀ ਇਸ ਤਰ੍ਹਾਂ ਉਹਨਾਂ ਨੂੰ ਯਾਦ ਕਰੀ ਜਾਂਦੇ ਹਜੇ ਵੀ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ। ਔਰ ਸਭ ਤੋਂ ਵੱਡੀ ਗੱਲ ਹੈ, ਜਿਹੜੇ ਆਪਦੇ ਵਰਕਰ ਨਾਲ ਖੜ੍ਹਦੇ ਸੀ ਨਾ, ਇਮਾਨਦਾਰੀ ਨਾਲ, ਬਿਨਾਂ ਕਿਸੇ ਸਵਾਰਥ ਤੋਂ ਜਿਹੜਾ ਉਹ ਕੰਮ ਕਰਦੇ ਸੀਗੇ, ਉਹਨੂੰ ਲੋਕੀ ਅੱਜ ਵੀ ਯਾਦ ਕਰਦੇ ਆ। ਬੜਾ ਰਿਸਪੌਂਸ ਮਿਲ ਰਿਹਾ। ਇਲੈਕਸ਼ਨ ਮੈਂ ਉਹਨਾਂ ਦੇ ਨਾਂ ਤੇ ਲੜ ਰਿਹਾ, ਜਿਹੜੀ ਉਹ ਕਮਾਈ ਕਰਕੇ ਗਏ ਨਾ, ਉਹਨਾਂ ਦੀ ਕਮਾਈ ਖਾ ਰਿਹਾ ਅੱਜ। ਮੈਂ ਤਾਂ ਆਪਦੀ ਨਾ ਇਹਦੋਂ ਅੱਗੇ ਸ਼ੁਰੂ ਕਰਨੀ ਹੈ ਕਮਾਈ ਇਲੈਕਸ਼ਨ ਤੋਂ ਬਾਅਦ। ਇਹ ਇਲੈਕਸ਼ਨ ਉਹਨਾਂ ਦਾ ਹੀ ਹੈ, ਮਾਨ ਸਾਹਿਬ ਦਾ ਹੀ ਹੈ।
ਸਮਰਪਿਤ ਹੈ ਮਾਨ ਸਾਹਿਬ ਜੀ। ਤਾਂ ਬਿਲਕੁਲ ਇਹ ਸਨ ਨਰਦੇਵ ਸਿੰਘ ਬੋਬੀ ਮਾਨ, ਜੋ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ ਫਿਰੋਜ਼ਪੁਰ ਪਾਰਲੀਮੈਂਟ ਤੋਂ ਉਮੀਦਵਾਰ ਨੇ। ਚੋਣ ਪ੍ਰਚਾਰ ਸਿਖਰਾਂ ਤੇ ਚੱਲ ਰਿਹਾ ਹੈ, ਗਰਮੀ ਵੀ ਬਹੁਤ ਜ਼ਿਆਦਾ ਹੈ ਅਤੇ ਸਿਆਸੀ ਅਖਾੜਾ ਵੀ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੋਇਆ ਹੈ। 1 ਜੂਨ ਨੂੰ ਲੋਕਾਂ ਨੇ ਆਪਣਾ ਉਮੀਦਵਾਰ ਚੁਣਨਾ ਹੈ ਅਤੇ 4 ਜੂਨ ਨੂੰ ਨਤੀਜੇ ਆਉਣੇ ਹੈ। ਫਿਲਹਾਲ ਸਾਰੀਆਂ ਹੀ ਪਾਰਟੀਆਂ ਦੇ ਵੱਲੋਂ ਆਪਣੀ ਪੂਰੀ ਤਾਕਤ ਜਿਹੜੀ ਆ ਝੋਕ ਦਿੱਤੀ ਗਈ ਹੈ। ਫਿਲਹਾਲ ਹੁਣ ਦੇਖਣਾ ਹੋਏਗਾ ਕਿ 1 ਤਰੀਕ ਨੂੰ ਜਨਤਾ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੀ ਹੈ।